ਮੈਨੂੰ ਇੰਜ ਲੱਗਦਾ ਕਿ ਇਸ ਸਾਲ ਵੀ ਕਿਸਾਨਾਂ ਵੀਰਾਂ ਦੀਆਂ ਫਸਲਾਂ ਮੰਡੀ ਦੇ ਵਿੱਚ ਰੁਲਣਗੀਆਂ ਜਾਂ ਉਹਨਾਂ ਨੂੰ ਬਹੁਤ ਘੱਟ ਰੇਟ ਮਿਲੇਗਾ। ਕਹਿਣ ਤੋਂ ਭਾਵ ਕਿ ਉਹਨਾਂ ਦੀਆਂ ਫਸਲਾਂ ਨੂੰ ਇਸ ਤਰੀਕੇ ਨਾਲ ਖਰੀਦਿਆ ਜਾਵੇਗਾ ਕਿ ਕਿਸਾਨ ਜਿਹੜਾ ਵਾ ਫਸਲ ਨੂੰ ਵਾਪਸ ਚੁੱਕ ਕੇ ਘਰ ਲੈ ਜਾਵੇ, ਜਾਂ ਉਹ ਇਹ ਮਨ ਨੂੰ ਧਾਰ ਲੇ ਕਿ ਮੈਂ ਖੇਤੀਬਾੜੀ ਹੀ ਛੱਡ ਦੇਣੀ ਆ, ਜਾਂ ਇਹੋ ਜਿਹਾ ਮਾਹੌਲ ਜਿਹੜਾ ਵਾ ਆਲੇ ਦੁਆਲੇ ਤਿਆਰ ਕੀਤਾ ਜਾ ਸਕਦਾ। ਕਿਉਂਕਿ ਤੁਸੀਂ ਸਭ ਭੈਣ ਭਰਾ ਜਾਣਦੇ ਹੋ ਕਿ ਜਦੋਂ ਕਣਕਾਂ ਦੀ ਵਾਢੀ ਪਈ, ਉਦੋਂ ਬਹੁਤ ਸਾਰੀਆਂ ਕਣਕਾਂ ਨੂੰ ਅੱਗ ਲੱਗੀ। ਬਹੁਤ ਸਾਰੇ ਤੁਹਾਡੇ ਵਰਗੇ ਭੈਣ ਭਰਾਵਾਂ ਨੇ ਕੁਝ ਲੋਕਾਂ ਨੂੰ ਫੜ ਲਿਆ, ਜਿਹੜੇ ਲੋਕ ਅੱਗ ਲਾ ਰਹੇ ਸਨ, ਜਿਹੜੇ ਲੋਕਾਂ ਦੀਆਂ ਫਸਲਾਂ ਨੂੰ, ਤਿਆਰ ਹੋਈਆਂ ਕਣਕਾਂ ਸਾੜਦੇ ਸਨ, ਉਹ ਬਹੁਤ ਸਾਰੇ ਲੋਕ ਫੜੇ ਗਏ। ਅਜੇ ਕੁਝ ਸਮਾਂ ਹੀ ਬੀਤਿਆ ਤਾਂ ਕਿਸਾਨ ਅਜੇ ਉਸ ਮੁਸ਼ਕਲ ਚੋਂ ਬਾਹਰ ਨਿਕਲਿਆ ਤੇ ਦੁਬਾਰਾ ਹੜ੍ਹ ਆ ਗਏ ਜਾਂ ਹੜ੍ਹ ਲਿਆ ਦਿੱਤੇ ਗਏ। ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਜਾਣਦੇ ਨੇ ਕਿ ਇੱਕ ਹੜ੍ਹ ਆਏ ਕਿ ਜਾਂ ਲਿਆ ਦਿੱਤੇ ਗਏ, ਜਿਸ ਨੇ ਹੜ੍ਹਾਂ ਨੇ ਕਿਸਾਨਾਂ ਦਾ ਲੱਕ ਤੋੜ ਕੇ ਸੁੱਟ ਦਿੱਤਾ। ਘਰ ਟੁੱਟ ਗਏ ਲੋਕ ਕਿਸਾਨਾਂ ਦੇ, ਕਿਸਾਨਾਂ ਦੇ ਪਸ਼ੂ ਮਰ ਗਏ, ਕਿਸਾਨਾਂ ਦਾ ਸਭ ਕੁਝ ਬਰਬਾਦ ਹੋ ਗਿਆ, ਫਸਲ ਬਰਬਾਦ ਹੋ ਗਈ। ਹੁਣ ਜਿਹੜੇ ਕਿਸਾਨ ਬਚੇ ਨੇ, ਉਹ ਜਦੋਂ ਮੰਡੀ 'ਚ ਫਸਲ ਖੜਨਗੇ, ਹੋ ਸਕਦਾ ਉਹਨਾਂ ਫਸਲਾਂ ਦਾ ਰੇਟ ਸਰਕਾਰ ਜਾਂ ਕੋਈ ਵੀ ਲਾ ਲਓ, ਜਾਂ ਏਜੰਸੀਆਂ ਜਾਂ ਕੋਈ ਹੈਗੀਆਂ ਨੇ, ਉਹ ਉਹਨਾਂ ਨੂੰ ਪੂਰਾ ਮੁੱਲ ਨਾ ਦੇਵੇ, ਘੱਟ ਤੋਂ ਘੱਟ ਮੁੱਲ ਦੇਣ ਦੀ ਕੋਸ਼ਿਸ਼ ਕਰੇ ਜਾਂ ਮੰਡੀਆਂ 'ਚ ਉਹਨਾਂ ਨੂੰ ਖੱਜਲ ਖਰਾਬ ਕਰਨ ਦੀ ਕੋਸ਼ਿਸ਼ ਕਰੇ। ਇਹੋ ਜਿਹੀ ਸਥਿਤੀ ਬਣ ਸਕਦੀ ਆ। ਤੇ ਇਹਦਾ ਮਕਸਦ ਕੀ ਹੋਏਗਾ? ਕਿਉਂਕਿ ਜਿਹੜੇ ਲੋਕਾਂ ਨੂੰ ਸਿਰ ਧੌਣ ਚੁੱਕ ਕੇ ਤੁਰਨ ਦੀ ਆਦਤ ਹੁੰਦੀ ਨਾ, ਉਹਨਾਂ ਨੂੰ ਕੁਝ ਨਾ ਕੁਝ ਖਮਿਆਜੇ ਭੁਗਤਣੇ ਪੈਂਦੇ ਨੇ। ਪੰਜਾਬ ਦੇ ਲੋਕ ਬਾਗੀ ਸੁਭਾਅ ਦੇ ਮਾਲਕ ਨੇ। ਨਾ ਤਾਂ ਇਹਨਾਂ ਨੇ ਅੰਗਰੇਜ਼ਾਂ ਦੀ ਮੰਨੀ, ਨਾ ਇਹਨਾਂ ਪਠਾਨਾਂ ਦੀ ਮੰਨੀ, ਨਾ ਇਹਨਾਂ ਨੇ ਉਹਨਾਂ ਲੋਕਾਂ ਦੀ ਮੰਨੀ ਜਿਹੜੇ ਲੋਕ ਬੜਾ ਤਕੜੇ ਰੁਖ ਤੇ ਸ਼ਾਸਨ ਕਰਨ ਦੀ ਕੋਸ਼ਿਸ਼ ਕਰਦੇ ਸਨ। ਪੰਜਾਬੀਆਂ ਨੇ ਹਮੇਸ਼ਾ ਧੌਣ ਖੜ੍ਹੀ ਕਰਕੇ, ਸਿਰ ਚੁੱਕ ਕੇ ਗੱਲ ਕੀਤੀ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ। ਉਹ ਗੱਲ ਜਿਹੜੀ ਆ ਕੁਝ ਕੁ ਲੋਕਾਂ ਨੂੰ ਚੁੱਭਦੀ ਆ, ਉਹ ਅੱਜ ਵੀ ਚੁੱਭਦੀ ਆ ਤੇ ਕੱਲ੍ਹ ਵੀ ਚੁੱਭਦੀ ਰਹਿਣੀ ਆ। ਉਹਦਾ ਖਮਿਆਜਾ ਪੰਜਾਬੀਆਂ ਨੂੰ ਭੁਗਤਣਾ ਪੈਣਾ। ਚੰਗਾ ਹੋਵੇ ਪੰਜਾਬੀਓ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੀ ਹੀ ਸਰਕਾਰ ਬਣਾ ਲਓ, ਚਾਹੇ ਉਹ ਕਿਸਾਨ ਵੀਰ ਹੋਣ, ਚਾਹੇ ਉਹ ਮਜ਼ਦੂਰ ਵੀਰ ਹੋਣ, ਚਾਹੇ ਉਹ ਸਾਡੇ ਜਿਹੜੀਆਂ ਯੂਨੀਅਨ ਹੈਗੀਆਂ ਨੇ ਅਲੱਗ-ਅਲੱਗ, ਉਹਨਾਂ ਦੇ ਭਰਾ ਹੋਣ, ਜਾਂ ਹਰ ਮਹਿਕਮੇ ਚੋਂ ਇੱਕ ਇੱਕ ਦੋ ਦੋ ਸੀਟਾਂ ਵੰਡ ਕੇ ਆਪਣੀ ਸਰਕਾਰ ਬਣਾ ਲਓ, ਜੇ ਸੁੱਖ ਲੈਣਾ ਤੇ। ਜੇ ਨਹੀਂ ਸੁੱਖ ਲੈਣਾ ਤਾਂ ਫਿਰ ਇਹੋ ਕੁਝ ਹੀ ਹੁੰਦਾ ਰਹਿਣਾ ਜੇ। ਹੋ ਸਕਦਾ ਕਿ ਇਹ ਸਰਕਾਰ ਐਤਕੀਂ ਝੋਨੇ ਦੀ ਫਸਲ ਤੇ ਬਹੁਤ ਵੱਡੇ ਪੱਧਰ ਤੇ ਲੋਕਾਂ ਨੂੰ ਖਰਾਬ ਕਰੇ। ਆਓ ਅਰਦਾਸ ਕਰਦੇ ਹਾਂ ਰੱਬ ਸੋਹਣੇ ਅਗਾੜੀ, ਇਹ ਖਮਿਆਜਾ ਨਾ ਭੁਗਤਣਾ ਪਵੇ, ਇੰਜ ਸਰਕਾਰਾਂ ਨਾ ਕਰਨ, ਕਿਸਾਨਾਂ ਦੀ ਲੁੱਟ ਖਸੁੱਟ ਨਾ ਹੋਵੇ, ਸਾਰਾ ਕੁਝ ਵਧੀਆ ਵਧੀਆ ਭੁਗਤ ਜਾਵੇ। ਇਹ ਸਾਡੀ ਅਰਦਾਸ ਆ। ਪਰ ਮਨ 'ਚ ਡਰ ਆ ਕਿ ਕੁਝ ਨਾ ਕੁਝ ਉਲਟਾ ਪੁਲਟਾ ਹੋ ਸਕਦਾ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।